ਸਵਾਗਤ ਕਰਦਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ, ਪੈਨਸ਼ਨਰ ਜਾਂ ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਜਿਹੜੀ ਥੋੜੀ ਰਾਹਤ ਮਿਲੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਏਰੀਅਰ ਜਿਹੜਾ ਸੀ, ਲੰਬੇ ਸਮੇਂ ਤੋਂ ਸੰਘਰਸ਼ ਕਰਨ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਹੈ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਜਿਹੜੀ ਇਹ ਪਾਈ ਜਾਣੀ ਸੀ, ਤੇ ਉਸ ਦੇ ਸਬੰਧ 'ਚ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਪਲਾ ਮੁਲਾਜ਼ਮ ਜਿਹੜੇ ਸੀ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਸੰਘਰਸ਼ ਕਰ ਰਹੇ ਸੀ, ਤਾਂ ਸਾਢੇ ਪੰਜ ਸਾਲਾਂ ਦਾ ਜਿਹੜਾ ਏਰੀਅਰ ਉਹਨਾਂ ਦਾ ਬਕਾਇਆ ਸੀ, ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇਕੱਤੀ ਤੱਕ ਜਿਹੜਾ ਸੀ ਸਾਢੇ ਪੰਜ ਸਾਲਾਂ ਦਾ ਏਰੀਅਰ ਜਿਹੜਾ ਲੈਣ ਦੀ ਮੰਗ ਕੀਤੀ ਜਾ ਰਹੀ ਸੀ। ਤਾਂ ਜਿਸ ਦੇ ਵਿੱਚ ਜਿਹੜਾ ਸਰਕਾਰ ਵੱਲੋਂ ਕਿਸ਼ਤਾਂ ਦੇ ਵਿੱਚ ਜਿਹੜਾ ਏਰੀਅਰ ਦੇਣ ਦੀ ਮੰਗ ਗੱਲ ਕੀਤੀ ਗਈ, ਇਹ ਕਿਸ਼ਤਾਂ ਵਿੱਚ ਦਿੱਤਾ ਜਾ ਰਿਹਾ। ਬਿਆਲੀ ਕਿਸ਼ਤਾਂ ਦੇ ਵਿੱਚ ਜਿਹੜਾ ਇਹ ਏਰੀਅਰ ਦਿੱਤਾ ਰਿਹਾ। ਮੁਲਾਜ਼ਮ ਇੱਕ ਕਿਸ਼ਤ ਵਿੱਚ ਲੈਣਾ ਚਾਹੁੰਦੇ ਸੀ, ਪਰ ਹੁਣ ਇਹ ਬਿਆਲੀ ਕਿਸ਼ਤਾਂ ਵਿੱਚ ਦਿੱਤਾ ਜਾਣਾ ਹੈ। ਤਾਂ ਬਿਆਲੀ ਕਿਸ਼ਤਾਂ ਵਿੱਚ ਜਿਹੜਾ ਪਚਾਸੀ ਸਾਲ ਤੋਂ ਉੱਪਰ ਨੇ ਉਹਨਾਂ ਨੂੰ ਦੋ ਕਿਸ਼ਤਾਂ ਵਿੱਚ, ਜਿਹੜਾ ਪਝੱਤਰ ਤੋਂ ਪਚਾਸੀ ਸਾਲ ਦੇ ਵਿੱਚ ਨੇ ਉਹਨਾਂ ਨੂੰ ਬਾਰਾਂ ਕਿਸ਼ਤਾਂ ਵਿੱਚ, ਜਿਹੜਾ ਪਝੱਤਰ ਸਾਲ ਤੋਂ ਘੱਟ ਨੇ ਉਹਨਾਂ ਨੂੰ ਬਿਆਲੀ ਕਿਸ਼ਤਾਂ ਵਿੱਚ ਜਿਹੜਾ ਇਹ ਏਰੀਅਰ ਦਿੱਤਾ ਜਾਣਾ ਹੈ, ਜਿਸ ਦਾ ਨੂੰ ਇੱਕ ਅਪ੍ਰੈਲ ਤੋਂ ਸ਼ੁਰੂ ਕੀਤਾ ਜਾ ਰਿਹਾ ਸੀ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਿਹੜਾ ਤੋਂ ਸ਼ੁਰੂ ਕਰ ਦਿੱਤਾ ਗਿਆ ਸੀ, ਤੇ ਜਿਹੜੀ ਪਹਿਲੀ ਕਿਸ਼ਤ ਉਸਦੀ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਪੈਨਸ਼ਨ ਦੇ ਨਾਲ ਹੀ ਪਾਈ ਜਾਣੀ ਸੀ। ਤਾਂ ਇਸ ਦੇ ਵਿੱਚ ਜਿਹੜੀ ਕੱਲ੍ਹ ਛੁੱਟੀ ਸੀ, ਤੇ ਕੱਲ੍ਹ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਇਸ ਦੇ ਸੰਬੰਧ ਵਿੱਚ, ਤਾਂ ਅੱਜ ਜਿਹੜੀ ਇਸ ਦੀ ਜਿਹੜੀ ਪੈਨਸ਼ਨ ਪੈ ਚੁੱਕੀ ਹੈ। ਪਤਾ ਲੱਗਿਆ ਕਿ ਕਈ ਮੁਲਾਜ਼ਮਾਂ ਦੀ ਜਿਹਨਾਂ ਦੀ ਪੈਨਸ਼ਨਰ ਸੀ ਉਹਨਾਂ ਨੂੰ ਮੈਸੇਜ ਆ ਚੁੱਕੇ ਨੇ। ਖਾਸ ਕਰਕੇ ਵੀ ਜਾਣਕਾਰੀ ਮਿਲੀ ਹੈ ਕਿ ਪੰਜਾਬ ਨੈਸ਼ਨਲ ਬੈਂਕ ਵਿੱਚ ਜਿਹੜੇ ਮੁਲਾਜ਼ਮਾਂ ਦੇ ਖਾਤੇ ਸੀ, ਜਿਨ੍ਹਾਂ ਦੀ ਪੈਨਸ਼ਨ ਆ ਰਹੀ ਸੀ, ਤਾਂ ਉਹਨਾਂ ਨੂੰ ਜਿਹੜੀ ਹੈ ਪੈਨਸ਼ਨ ਜਿਹੜੀ ਹੈ ਇਹਦੇ ਨਾਲ ਏਰੀਅਰ ਦਾ ਜਿਹੜੀ ਹੈ ਮੈਸੇਜ ਆ ਚੁੱਕਾ। ਇਸੇ ਤਰ੍ਹਾਂ ਜਿਹੜੇ ਇਹ ਦੂਸਰੇ ਬੈਂਕਾਂ ਦੇ ਵਿੱਚ ਨੇ ਉਹਨਾਂ ਦਾ ਵੀ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਉਹਨਾਂ ਨੂੰ ਵੀ ਏਰੀਅਰ ਮਿਲਣ ਜਾ ਰਿਹਾ। ਇਹ ਪੰਜਾਬ ਸਰਕਾਰ ਨੇ ਜਿਹੜਾ ਬੈਂਕਾਂ ਨੂੰ ਇਸ ਦੀ ਦਿੱਤਾ ਸੀ ਜ਼ਿੰਮੇਵਾਰੀ ਕਿ ਤੁਸੀਂ ਆਪਣੇ ਪ੍ਰੋਗਰਾਮ ਜਿਹੜਾ ਹੈ ਸੋਫਟਵੇਅਰ ਦੇ ਵਿੱਚ, ਆਪਣੇ ਕੰਪਿਊਟਰ ਦੇ ਵਿੱਚ ਪ੍ਰੋਗਰਾਮ ਬਣਾਇਆ ਜਾਵੇ, ਤਾਂ ਉਸ ਦੇ ਆਧਾਰ 'ਤੇ ਜਿਹੜੀ ਇਹ ਪੈਨਸ਼ਨ ਦੇ ਨਾਲ ਹੀ ਜਿਹੜਾ ਏਰੀਅਰ ਨੂੰ ਕੈਲਕੂਲੇਟ ਕਰਕੇ ਉਹ ਦਿੱਤਾ ਜਾਣਾ ਸੀ। ਤੇ ਹੁਣ ਜਿਹੜੀ ਥੋੜ੍ਹੀ ਮੁਲਾਜ਼ਮਾਂ ਨੂੰ ਜੇ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਜਿਹੜਾ ਸਾਢੇ ਪੰਜ ਸਾਲਾਂ ਦਾ ਬਕਾਇਆ ਜਿਹੜਾ ਉਹ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਤੇ ਸੰਘਰਸ਼ ਤੋਂ ਬਾਅਦ ਜਿਹੜਾ ਕਿਸ਼ਤਾਂ ਦੇ ਵਿੱਚ ਹੁਣ ਮਿਲਣਾ ਸ਼ੁਰੂ ਹੋ ਗਿਆ। ਪਹਿਲੀ ਕਿਸ਼ਤ ਜਿਹੜੀ ਹੈ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਜਿਹੜੀ ਪੈਨਸ਼ਨਾਂ ਦੇ ਨਾਲ ਜਿਹੜੀ ਆ ਚੁੱਕੀ ਹੈ ਤੇ ਕੁਝ ਮੁਲਾਜ਼ਮਾਂ ਦੀ ਅਜੇ ਤੱਕ ਨਹੀਂ ਆਈ ਤੇ ਉਹਨਾਂ ਦੀ ਆ ਜਾਵੇਗੀ। ਕਈ ਮੁਲਾਜ਼ਮਾਂ ਦੇ ਮੈਨੂੰ ਕਈਆਂ ਪੈਨਸ਼ਨਾਂ ਦੇ ਜਿਹੜੇ ਮੈਸੇਜ ਆ ਚੁੱਕੇ ਨੇ ਕਿ ਸਾਡੀ ਪੈਨਸ਼ਨ ਆ ਗਈ ਹੈ ਤੇ ਕਈਆਂ ਦੇ ਨਹੀਂ ਆਈ। ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਕਿ ਤੁਹਾਡੀ ਪੈਨਸ਼ਨ ਆਈ ਦੇ ਨਾਲ ਏਰੀਅਰ ਆਇਆ ਹੈ ਜਾਂ ਨਹੀਂ ਆਇਆ। ਤਾਂ ਜੇ ਗੱਲ ਕਰੀਏ ਮੁਲਾਜ਼ਮਾਂ ਦੀ, ਜਿਹੜੇ ਅਜੇ ਕੰਮ ਕਰ ਰਹੇ ਨੇ, ਜਿਹੜੇ ਰਿਟਾਇਰ ਨਹੀਂ ਹੋਏ, ਤਾਂ ਉਹਨਾਂ ਨੂੰ ਜਿਹੜੇ ਏਰੀਅਰ ਜਿਹੜਾ ਇਹ ਛੱਤੀ ਕਿਸ਼ਤਾਂ ਵਿੱਚ ਦਿੱਤੇ ਜਾਣ ਦੀ ਗੱਲ ਕੀਤੀ ਗਈ ਹੈ। ਜਿਨ੍ਹਾਂ ਨੂੰ ਅਜੇ ਇੱਕ ਸਾਲ ਹੋਰ ਇੰਤਜ਼ਾਰ ਕਰਨਾ ਪਵੇਗਾ, ਉਹਨਾਂ ਦੀ ਜਿਹੜੀ ਕਿਸ਼ਤ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਏਗੀ। ਤਾਂ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਏਗੀ, ਤਾਂ ਇੱਕ ਅਪ੍ਰੈਲ ਇੱਕ ਮਈ ਦੋ ਹਜ਼ਾਰ ਛੱਬੀ ਨੂੰ ਉਹਨਾਂ ਨੂੰ ਪਹਿਲੀ ਕਿਸ਼ਤ ਮਿਲੇਗੀ। ਤਾਂ ਉਹ ਜਿਹੜੀ ਪਹਿਲੀ ਦੋ ਹਜ਼ਾਰ ਸੋਲਾਂ ਦੀ ਜਿਹੜੀ ਉਹ ਬਾਰਾਂ ਕਿਸ਼ਤਾਂ ਵਿੱਚ ਮਿਲੇਗੀ ਅਤੇ ਇਸੇ ਤਰ੍ਹਾਂ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ ਅਤੇ ਦੋ ਹਜ਼ਾਰ ਇੱਕੀ ਤੱਕ ਜਿਹੜੀ ਉਹਨਾਂ ਦੀ ਪੈਨਸ਼ਨ ਹੈ, ਦੋ ਹਜ਼ਾਰ ਸਤਾਈ ਤੱਕ ਉਹਨਾਂ ਦੀ ਜਾਏਗੀ। ਦੋ ਹਜ਼ਾਰ ਸਤਾਈ ਨੂੰ, ਮਾਰਚ ਦੋ ਹਜ਼ਾਰ ਸਤਾਈ ਉਨੱਤੀ ਨੂੰ ਉਹਨਾਂ ਦੀ ਜਿਹੜੀ ਲਾਸਟ ਕਿਸ਼ਤ ਹੋਏਗੀ। ਉਹਨਾਂ ਨੂੰ ਛੱਤੀ ਕਿਸ਼ਤਾਂ ਵਿੱਚ ਦਿੱਤੀ ਜਾਣੀ ਹੈ ਅਤੇ ਇੱਧਰ ਜਿਹੜੇ ਇਹ ਮੁਲਾਜ਼ਮ ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹਨਾਂ ਨੂੰ, ਪੈਨਸ਼ਨਰਾਂ ਨੂੰ ਜਿਹੜੀ ਉਹ ਬਿਆਲੀ ਕਿਸ਼ਤਾਂ ਵਿੱਚ ਦਿੱਤੀ ਜਾਣੀ ਹੈ। ਤਾਂ ਜਿਸ ਦੀ ਲਾਸਟ ਕਿਸ਼ਤ ਜਿਹੜੀ ਜਨਵਰੀ ਦੋ ਹਜ਼ਾਰ ਅਠਾਈ ਤੱਕ ਜਾਏਗੀ, ਜਨਵਰੀ ਦੋ ਹਜ਼ਾਰ ਅਠਾਈ ਨੂੰ ਜਿਹੜੀ ਲਾਸਟ ਕਿਸ਼ਤ ਦਿੱਤੀ ਜਾਵੇਗੀ। ਤਾਂ ਹੁਣ ਜਿਹੜੇ ਮੁਲਾਜ਼ਮਾਂ ਨੂੰ ਜਿਹੜਾ ਪੈਨਸ਼ਨਾਂ ਨੂੰ ਜਿਹੜੀ ਪਹਿਲੀ ਕਿਸ਼ਤ ਮਿਲ ਚੁੱਕੀ ਹੈ, ਤਾਂ ਇਹ ਲੰਬੇ ਸੰਘਰਸ਼ ਤੋਂ ਬਾਅਦ ਜਿਹੜੀ ਹੈ ਇਹ ਥੋੜ੍ਹੀ ਰਾਹਤ ਮਿਲੀ ਹੈ, ਤਾਂ ਇਹ ਇੱਕ ਖੁਸ਼ੀ ਦੀ ਲਹਿਰ ਹੈ। ਮੁਲਾਜ਼ਮ ਪੈਨਸ਼ਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਚੁੱਕੀ ਹੈ ਕਿ ਚਲੋ ਜੇ ਇਕੱਠੇ ਨਹੀਂ ਮਿਲੇ ਤਾਂ ਸਾਨੂੰ ਕਿਸ਼ਤਾਂ ਦੇ ਵਿੱਚ ਹੀ ਮਿਲ ਜਾਣ, ਕਿਉਂਕਿ ਪੈਨਸ਼ਨਰ ਤਾਂ ਮੰਗ ਕਰ ਰਹੇ ਸੀ ਕਿ ਸਾਨੂੰ ਜਿਹੜੇ ਇਕੱਠੇ ਦਿੱਤੇ ਜਾਣ, ਇੱਕੋ ਕਿਸ਼ਤ ਦੇ ਵਿੱਚ ਦਿੱਤੇ ਜਾਣ ਜਾਂ ਦੋ ਕਿਸ਼ਤਾਂ ਦੇ ਵਿੱਚ ਦਿੱਤੇ ਜਾਣ, ਪਰ ਇਹ ਹੁਣ ਜਿਹੜੀ ਸਾਢੇ ਪੰਜ ਸਾਲਾਂ ਦਾ ਜਿਹੜਾ ਏਰੀਅਰ ਹੈ ਉਹ ਉਹਨੂੰ ਕਿਸ਼ਤਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ। ਅਤੇ ਚਲੋ ਕਿਸ਼ਤਾਂ ਦੇ ਵਿੱਚ ਹੀ ਪਹਿਲੀਆਂ ਸਰਕਾਰਾਂ ਵੀ ਜਿਹੜੇ ਲਾਰੇ ਲਾਉਂਦੀਆਂ ਸੀ ਤਾਂ ਨਹੀਂ ਮਿਲਦੇ ਸੀ, ਤਾਂ ਹੁਣ ਇਹਦੀ ਜਿਹੜੀ ਪਹਿਲੀ ਕਿਸ਼ਤ ਪੈ ਚੁੱਕੀ ਹੈ। ਤਾਂ ਇਸੇ ਤਰ੍ਹਾਂ ਹੁਣ ਮੁਲਾਜ਼ਮ ਜੋ ਕੰਮ ਕਰ ਰਹੇ ਨੇ, ਉਹਨਾਂ ਨੂੰ ਜਿਹੜੀ ਹੈ ਛੱਤੀ ਕਿਸ਼ਤਾਂ ਦੇ ਵਿੱਚ ਦਿੱਤੀ ਜਾਣੀ ਹੈ ਅਤੇ ਉਹਨਾਂ ਦੀ ਪਹਿਲੀ ਕਿਸ਼ਤ ਲਈ ਇੱਕ ਸਾਲ ਹੋਰ ਇੰਤਜ਼ਾਰ ਕਰਨਾ ਪਵੇਗਾ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।